ਇੱਕ ਜਸਦੇਵ ਸਿੰਘ ਜੱਸਾ ਨਾਂ ਦਾ ਜਿਹੜਾ ਸੁਭਗਲ ਸੀ ਵੱਡਾ ਮਗਰਮਾ ਸੀ ਜਿਹਦੇ ਸੰਬੰਧੀ ਸਾਨੂੰ ਇਲਾਕੇ ਜੁ ਵੀ ਵਾਰ-ਵਾਰ ਇਨਫਾਰਮੇਸ਼ਨਾਂ ਦੀ ਸੀ ਇਹਦੇ ਖਾਫਾ ਫਟ ਪਰਚੇ ਪਹਿਲਾਂ ਜਿਹੜੇ ਐਨਡੀਪੀਐਸ ਦੇ ਤੇ ਜਿਹੜੀ ਕਟਮਾਰ ਦਾ ਵੀ ਇੱਕ ਦਾ ਪਰਚਾ ਦਰਜ ਹੈ ਇਹਦੇ ਸੰਬੰਧੀ ਸਾਡੇ ਮਾਨਯੋਗ ਐਸਐਸਪੀ ਜੋਤੀ ਜਦਵ ਰੈਂਚ ਜੀ ਕਰੋ ਇਹਨੂੰ ਬਹੁਤ ਹੀ ਜਿਹੜਾ ਸੀਰੀਅਸ ਲਿਆ ਗਿਆ ਸੀ ਇੱਕ ਮਹੀਨੇ ਤੋਂ ਜਿਹੜੇ ਸਾਡੇ ਐਸਐਚਓ ਇੰਸਪੈਕਟਰ ਰਮੇਂਦਰ ਸਿੰਘ ਦੀ ਟੀਮ ਇਹਦੇ ਮਗਰ ਲੱਗੀ ਜਿਹੜਾ ਪਰਸੋਂ ਨੱਕੇ ਜਿਹੜਾ ਰਾਉਂਡ ਅਪ ਕੀਤਾ ਜਦੋਂ ਇਹਨੂੰ ਰਾਉਂਡ ਅਪ ਕੀਤਾ ਇਹਦੇ ਕੋਲੋਂ 21.90 ਮਿਲੀਗ੍ਰਾਮ ਜਿਹੜੀ ਹੈਰੋਨ ਬਰਾਮਦ ਹੋਈ ਹੈ ਜਦੋਂ ਇਹਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ ਰਾਉਂਡ ਅਪ ਕਰਨ ਦੀ ਤੇ ਸਾਡੇ ਨਾਲ ਜਿਹੜਾ ਮੁਲਾਜ਼ਮਾਂ ਨਾਲ ਵੀ ਇਮਜ਼ਾਮਤ ਕੀਤੀ ਆ ਜਿਹਦੇ ਸੰਬੰਧੀ ਇਹਦੇ ਖਿਲਾਫ ਮਕਦਮਾ ਨੰਬਰ 147 14825 ਨੂੰ 2127 ਐਂਡ ਪੀਐਸ 132221 ਜਿਹੜਾ ਵੀਐਨਐਸ ਦੀ ਸੈਕਸ਼ਨ ਦੇ ਤਹਿਤ ਜਿਹੜਾ ਮੁਲਾਜ਼ਮਾਂ ਦੀ ਡਿਊਟੀ 'ਚ ਇਮਜ਼ਾਮਤ ਕਰਦਾ ਇਹਨੂੰ ਵੁਕੀਤਾ ਹੈ ਤੇ ਇਸ ਤੋਂ ਇਲਾਵਾ ਜਦੋਂ ਦਾ ਇਹ ਕੰਮ ਕਰ ਰਿਹਾ ਇਹਦੀ ਅਸੀਂ ਪ੍ਰਾਪਰਟੀ ਦੀ ਵੀ ਜਿਹੜੀ ਜਾਂਚ ਕਰ ਰਹੇ ਹਾਂ ਵੀ ਇਹਨੇ ਇਹ ਤੋਂ ਕੀ ਕੀ ਪ੍ਰਾਪਰਟੀ ਬਣਾਈ ਆ ਇੱਕ ਦੋ ਟਿਪਸ ਜਿਹੜੇ ਆ ਸਾਡੇ ਆਏ ਆ ਕਿਉਂਕਿ ਮੈਂ ਤੁਹਾਡੇ ਨਾਲ ਹੀ ਇਹ ਦੱਸਣਾ ਚਾਹੁੰਦਾ ਵੀ ਇਸ ਮੀਂਜ ਰਾਹੀਂ ਜਿਹੜੀ ਨੇ ਪ੍ਰਾਪਰਟੀ ਬਣਾਈ ਹੋਗੀ ਭਾਵੇਂ ਇਹਦੇ ਭਰਾਵਗਰਾਂ ਦਾ ਆ ਜੀ ਘਰ ਵਾਲੀ ਦਾ ਜਿਹੜਾ ਆਥੂ ਉਸ ਪ੍ਰਾਪਰਟੀ ਜਿਹੜਾ ਕੰਪੀਟੈਂਟ ਅਥਾਰਟੀ ਕੋਲ ਫੀਸ ਵੀ ਕਰਾਵਾਂਗੇ ਅਸੀਂ ਤੇ ਇਹ ਨੂੰ ਇਹ ਅਜਿਹਾ ਸਬਸ ਕਮਾਂਗੇ ਮੁਰਗਾ ਇਹ ਅਜੇ ਕੰਬਲ ਮੂਹ ਨਾ ਕਰੇ ਨਸ਼ਾ ਵਿਚਨ ਵਾਲੇ ਪਾਸੇ ਕਿਉਂਕਿ ਇਹਨਾਂ ਜਿਹੜਾ ਪਹਿਲਾਂ ਵੀ ਦੇ ਖਲਾਫ 8 ਪਰਚੇ ਦਰਜਾ तकरीबन ਇਹ 2015 ਤੋਂ ਇਸ ਕੰਮ 'ਚ ਪਿਆ ਹੈ ਇਹ ਕਿੱਥੋਂ ਲੈ ਕੇ ਆਂਦਾ ਸੀ ਕਿਸੇ ਨਾਲ ਲੱਗਿਆ ਕਿਸੇ ਤੋਂ ਤਾਂ ਇਹ ਸਾਡੇ ਨਾਲ ਹੀ ਹੈ ਜਿਹੜਾ ਕੂਂਗਲਾ ਏਰੀਆ 'ਚ ਚੌਂਤੇ ਏਰੀਆ ਦੇ ਵਿੱਚੋਂ ਲਗਾਉਂਦਾ ਸੀ ਅਸੀਂ ਉਹ ਬੰਦੇ ਵੀ ਜਿਹੜੇ ਨਾਮਜ਼ਦ ਕੀਤੇ ਆ ਉਹ ਵੀ ਛੇਤੀ ਜਿਹੜੇ ਸਾਖਾਂ ਦੇ ਪਿੱਛੇ ਦੇਵਾਂਗੇ ਜਿੰਨਾਂ ਤੋਂ ਲੈ ਗਏ ਸੀ ਇਹ ਪੀਣਾ ਲੈ ਕੇ ਬੰਦੇ ਸਪਲਾਈ ਕਰਦਾ ਸੀ ਕਿ ਕੋਈ ਦਾ ਵੇਚਦਾ ਸੀ ਕਿ ਮਲਟਰ ਦਾ ਵੀ ਵੇਚਦਾ ਸੀ ਬਾਹਰ ਵੀ ਇਹਦਾ ਇਹ ਮਸ਼ੂੜੇ ਦੇ ਤੇ ਨਾਲ ਦੇ ਏਰੀਆ ਭਾਵੇਂ ਉਹ ਕੁੰਗਲਾ ਦਾ ਹੋਵੇ ਦੋਨੇ ਏਰੀਆ ਦੇ ਵਿੱਚ ਵੇਚਦਾ ਸੀ ਇਹ ਇਹਦੀ ਮੋਡਸਪਰਟੀ ਜਿਹੜੀ ਸੀ ਕਦੇ 20 ਗ੍ਰਾਮ ਲਿਆਇਆ 15 ਗ੍ਰਾਮ ਲਿਆਇਆ ਅੰਗੇ ਫਿਰ ਆਪਣੇ ਜਿਹੜੇ ਕਸਟਮਰ ਨੂੰ ਵੇਚਦਾ ਸੀ ਅਸੀਂ ਜਿਹੜਾ ਬੈਕਵਰਡ ਲਿੰਕ ਨੂੰ ਵੀਦਾ ਉਹਦਾ ਰੈਸਟ ਰੌਂਡ ਅਪ ਕਰਕੇ ਅੰਦਰ ਹੀ ਭੇਜਾਂਗੇ ਉਹਨੂੰ ਜਿਹੜਾ ਫਾਰਵਰਡ ਲਿੰਕ ਹੈ ਜਿਹੜਾ ਕੋਈ ਇਹਦੇ ਅਸੀਂ ਲਿਸਟ ਬਣਾ ਰਹੇ ਹਾਂ ਜਿਹੜੇ ਐਡਿਕਟਡ ਬੰਦੇ ਆਉਣਗੇ ਛੋਟੇ ਜਿਹੜੇ ਕੰਜ਼ਿਊਮਰ ਟਾਈਪ ਦੇ ਉਹਨਾਂ ਨੂੰ ਅਸੀਂ ਹਸਪੀਟਲ ਦਾ ਫੀਸ ਕਰਾਂਗੇ ਸਾਰੇ ਇਹ ਇਹ ਪੰਜਾਬ ਤੋਂ ਇਲਾਵਾ ਹੋਰ ਸਟੇਟ ਦੇ ਵਿੱਚ ਵੀ ਮਾਮਲੇ ਦਰ ਨੇ ਨਹੀਂ ਪੰਜਾਬ ਦੇ ਵਿੱਚ ਹੀ ਆ ਜਿਆਦਾ ਮੁਕਦਮੇ ਜਿਹੜੇ ਮਸ਼ੂੜਾ ਥਾਣੇ ਦੇ ਪਨਾ ਛੂੜਾ ਸਾਫ ਥਾਣੇ ਦੇ ਦਰ ਜੀ ਫੋਟੋ ਲੈ ਲੀ